ਮਨ ਅਰਪੋ ਤਨ ਰਾਖੋ ਆਗੈ। ਮਨ ਕੀ ਮਤ ਮੋਹਿ ਸਗਲ ਤਿਆਗੀ। ਜੋ ਪ੍ਰਭ ਕੀ ਹਰ ਕਥਾ ਸੁਨਾਵੈ। ਅਨ ਦਿਨ ਫਿਰੋ ਤਿਸ ਪਿਛੈ ਵਿਰਾਗੀ।
ਦਿਨ ਫਿਰੋ ਤਿਸ ਪਿਛੈ ਵਿਰਾਗੀ।
ਅਨ ਦਿਨ ਫਿਰੋ ਤਿਸ ਪਿਛੈ ਵਿਰਾਗੀ।
ਦਿਨ ਫਿਰੋ ਤਿਸ ਪਿਛੈ ਵਿਰਾਗੀ।
ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ ਲਾਗੀ।
संत शरण जो जन परै सो जन उधरन हार। तो हमको संत की शरण पड़ना चाहिए, क्योंकि हम किसी इंसान को संत समझते रहते थे, मानते ही हैं, भुलेखा है। संत शरण जो जन परै सो जन उधरन हार, संत की निंदा नानका बौर बौर अवतार। इसलिए किसी संत के बारे में कोई बात नहीं करनी चाहिए। अरे नहीं नहीं, फिर दोबारा दोबारा पैदा होना पड़ जाएगा। ਤੇ ਆਪ ਹੀ ਕਹੀ ਜਾ ਰਿਹਾ, ਇਹ ਤੇ ਚੁਰਾਸੀ ਲੱਖ ਜੂਨਾਂ ਕੱਟ ਕੇ ਬੜੀ ਮੁਸ਼ਕਲ ਮਨੁੱਖਾ ਦੇਹੀ ਮਿਲੀ ਹੈ, ਤੇ ਸੰਤ ਦੀ ਨਿੰਦਾ ਕਰ ਕਰਕੇ ਦੁਬਾਰਾ ਦੁਬਾਰਾ ਮਨੁੱਖਾ ਦੇਹੀ ਮਿਲ ਜਾਏਗੀ, ਚੁਰਾਸੀ ਕੱਟਣੀ ਨਹੀਂ ਪਏਗੀ। ਇਤਨਾ ਸਿੰਪਲ ਹੋ ਗਿਆ, ਨਿੰਦਾ ਕਰੀ ਜਾਓ, ਬਾਰ-ਬਾਰ ਮਨੁੱਖਾ ਜਨਮ ਲਈ ਜਾਓ। ਪਰ ਸਾਧ ਸੰਗਤ ਜੀ, ਬਹੁਤ ਕੀਮਤੀ ਵਿਚਾਰਨ ਵਾਲੀ ਗੱਲ ਹੈ ਕਿ ਸੰਤ ਸ਼ਰਨ ਪਵਾਂ ਜਾਂ ਗੁਰੂ ਸਾਹਿਬ ਕਹਿ ਰਹੇ ਨੇ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੈ। ਹੁਣ ਮੈਂ ਸੰਗ ਸੰਤ ਜੀ ਦਾ ਕਰਾਂ ਕਿ ਸਤਿਗੁਰ ਦਾ ਕਰਾਂ? ਕੀ ਮੈਨੂੰ ਦੋ ਦੋ ਦੱਸੇ ਨੇ ਵੀ ਸਤਿਗੁਰ ਦਾ ਸੰਗ ਵੀ ਕਰਿਆ ਕਰ, ਸਤਿਗੁਰ ਦੀ ਸ਼ਰਨ ਵੀ ਜਾਇਆ ਕਰ, ਸੰਤ ਦੀ ਸ਼ਰਨ ਵੀ ਜਾਇਆ ਕਰ। ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ। ਉੱਥੇ ਕਹਿ ਰਹੇ ਨੇ ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਹਾਰ, ਸੰਤ ਕੀ ਨਿੰਦਕਾ ਨਾਨਕਾ ਬੌਰ ਬੌਰ ਅਵਤਾਰ। अवतार ਦਾ ਮੈਨਾ ਤੇ हम सोचते हैं फलाना अवतार है, देखो जी ने भगवान का अवतार लिया, फिर ते रब की निंदा करके अवतार बन जाते हैं।
अवतार, अवतार पैदा भी होते हैं और चले भी जाते हैं, उनका नाम तो भगवान हो नहीं सकता। ਲੇਕਿਨ ਇਹ gurbani ਦੇ ਉਹ ਕਨਸੈਪਟ ਨੇ। ਜੇਕਰ ਅਸੀਂ ਇੱਕ ਸ਼ਬਦ ਪੜ੍ਹੀਏ, ਮਨ ਮੇਰੇ ਤਿਨ ਕੀ ਓਟ ਲੈ, ਇਹ ਤਿੰਨ ਕੌਣ ਹੈ? ਅਗਰ ਜੇ ਸਿੰਪਲ ਇਨੋਸੈਂਸ ਵਿੱਚ ਮੰਨੀਏ ਕਿ ਰੱਬ ਜੀ ਹੈ, ਫਿਰ ਤੇ ਗੱਲ ਬਣ ਗਈ। ਲੇਕਿਨ ਮਨ ਤਨ ਆਪਣਾ ਤਿੰਨ ਜਨ ਦੇ, ਹੁਣੇ ਮੈਂ ਰੱਬ ਸਮਝ ਰਿਹਾ ਸੀ, ਅਬ ਜਨ ਕੋ ਦੂੰ? ਮਨ ਤਨ ਆਪਣਾ ਤਿੰਨ ਜਨ ਦੇ, ਤਾਂ ਉਹ ਸਾਨੂੰ ਸਮਝਾ ਜਾਂਦੇ ਨੇ। ਤਿੰਨ ਜਨ ਦਾ ਮਤਲਬ ਹੈ ਕੋਈ ਸੰਤ ਜੀ, ਸੰਤ ਜਨੋਂ ਕੋ ਭੁਲੇਖਾ ਪਈ ਜਾਏਗਾ ਔਰ ਕਨਫਿਊਜ਼ ਹੋਈ ਜਾਵਾਂਗੇ। ਕਨਫਿਊਜ਼ਡ ਆਲਰੇਡੀ ਹਾਂ। ਬਾਣੀ ਨੂੰ ਖੋਜ ਕੇ ਬਾਣੀ ਚੋਂ ਨਹੀਂ ਪੜ੍ਹਦੇ ਹਾਂ। ਮਨ ਮੇਰੇ ਤਿਨ ਕੀ ਓਟ ਲੈ, ਮਨ ਤਨ ਆਪਣਾ ਤਿਨ ਜਨ ਦੇ, ਜਿਨ ਜਨ ਆਪਣਾ ਪ੍ਰਭੂ ਪਛਾਤਾ, जिन्होंने अपने प्रभु को पहचाना है। ਜਨ ਮੀਨਸ ਮਨੁੱਖ, ਹਿਊਮਨ ਬੀਇੰਗਸ। ਅਸੀਂ ਅਰਥ ਕੱਢਦੇ ਹਾਂ ਨਾ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। वो सारी चीजों का दाता है। ਹੁਣ ਸੋਚਣਾ ਪਏਗਾ, भगवान जी सारी चीजों के दाते हैं या एक मनुख भी होता है? ਮਨ ਤਨ ਆਪਣਾ ਤਿਨ ਜਨ ਦੇ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ। ਕਿਸ ਕੀ ਸ਼ਰਨ? ਮਨੁੱਖ ਦੀ, ਜਿਹਨੂੰ ਮੈਂ ਸੰਤ ਸਮਝ ਰਿਹਾ, ਜਨ ਸਮਝ ਰਿਹਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ, ਤਿਸ ਕੈ ਦਰਸ਼ ਸਭ ਪਾਪ ਮਿਟਾਵੇ। ਅੱਛਾ, ਮੈਂ ਮਨੁੱਖ ਦੇ ਦਰਸ਼ਨ ਸੰਤ ਸਮਝ ਕੇ ਕਰਿਆ ਕਰਾਂ ਜਾਂ ਸਤਿਗੁਰ ਦੇ ਕਰਿਆ ਕਰਾਂ? ਬਿਲਕੁਲ ਕਲੀਅਰ ਕਲੀਅਰ ਹੁੰਦਾ ਜਾਏਗਾ, ਆਪੇ ਸਾਰੇ ਬੱਦਲ ਅੰਧਕਾਰ ਛਟ ਜਾਏਗਾ, ਜਨਮ ਜਨਮ ਕੀ ਸੋਈ ਜਾਗੀ ਹੋ ਜਾਏਗਾ, ਮਿਟਿਓ ਅੰਧੇਰ ਹੋ ਜਾਏਗਾ। ਮਿਟਿਓ ਅੰਧੇਰ ਮਿਲਤ ਹਰ ਨਾਨਕ। ਜਿਉਂ ਹੀ ਅੰਦਰ ਦੀ ਖਰੇ ਸੱਚੀ ਦੀ ਗੱਲ ਸਮਝ ਆਏਗੀ ਨਾ, ये अंधेरा छट जाएगा, ये कंफ्यूजन खत्म हो जाएगा। मिलकर मिलना किसको है? ਮਨ ਮੇਰੇ ਤਿਨ ਕੀ ਓਟ ਲੈ, ਮਨ ਤਨ ਆਪਣਾ ਤਿਨ ਜਨ ਦੇ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ, ਤਿਸ ਕੀ ਸ਼ਰਨ ਸਰਬ ਸੁਖ ਪਾਵੈ। ਕਿਸ ਕੀ ਸ਼ਰਨ? ਰੱਬ ਜੀ ਦੀ, ਭਾਵ ਸਤਿਗੁਰ ਦੀ, ਜਾਂ ਫਿਜ਼ੀਕਲ ਕੋਈ ਸੰਤ ਜੀ ਦੀ। ਤਿਸ ਕੀ ਸ਼ਰਨ ਸਰਬ ਸੁਖ ਪਾਵੈ, ਤਿਸ ਕੇ ਦਰਸ਼ ਸਭ ਪਾਪ ਮਿਟਾਵੈ। ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਜਨ ਮੀਨਸ ਵਿਚਾਰੋ, ਮੀਨਸ ਕਿਸੇ ਮਨੁੱਖ ਦੀ, ਕਿਸੇ ਸੰਤ ਜੀ ਦੀ, ਕਿਸੇ ਬਾਬਾ ਜੀ ਦੀ ਸੇਵਾ ਲਾਗ, ਐ ਤਾਂ ਨਹੀਂ ਹੈ ਅਰਥ। ਤਿਸ ਜਨ ਕੀ ਤੂੰ ਸੇਵਾ ਲਾਗ, ਆਵਨ ਜਾਨ ਨਾ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਤੱਕ ਉਹ ਜਨ ਕੌਣ ਹੈ? ਸਾਧ ਸੰਗਤ ਜੀ, ਉਹ ਜਨ ਦਾ ਮਾਇਨਾ ਬਣ ਕੇ ਆਏਗਾ। ਮੇਰੇ ਕੀਤੇ ਚਤਰਾਈ ਦੇ ਐਕਸਪਲੇਨੇਸ਼ਨ ਦੀ ਗੱਲ ਨਹੀਂ ਚੱਲ ਰਹੀ, ਤੁਹਾਡੇ ਨਾਲ ਸਾਂਝ ਕਰ ਰਿਹਾ। How to ਖੋਜੋ ਬਾਣੀ, how to ਖੋਜੋ the concept of Gurbani from Gurbani.
ਸਤਿਗੁਰ ਦੀ ਸ਼ਰਨ ਪੈਣਾ ਹੈ। ਤਾਂ ਸਤਿਗੁਰ ਦੀ ਸ਼ਰਨ ਪੈਂਦੇ ਤਾਂ ਆਵਨ ਜਾਣਾ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਪੂਜੋ ਸਦ ਪੈਰਾ ਕੀ ਹੁੰਦਾ? ਪੂਜਣਾ ਕੀ ਹੁੰਦਾ? ਮਨ ਤਨ ਅਰਪੋਂ ਪੂਜ ਚੜਾਵੋ। ਮੀਨਸ ਮੈਂ ਆਪਾ ਸਰੈਂਡਰ ਕਰਦਾ ਹਾਂ, ਆਪਣੀ ਅਕਲ ਸਰੈਂਡਰ ਕਰਦਾ ਹਾਂ, ਇਹ ਮੇਰੀ ਪੂਜਾ ਹੈ। ਪੂਜੋ ਸਦ ਪੈਰਾ, ਸਦ ਪੈਰਾ ਮੀਨਸ ਜੋ ਆਪ ਨਕਸ਼ੇ ਕਦਮ ਬਤਾਏਂਗੇ ਬਤਾਏਂਗੇ ਉਸ ਪਰ ਮੈਂ ਚੱਲਣੇ ਕੋ ਤਿਆਰ ਹੂੰ। ਉਹਨੂੰ ਕਹਿੰਦੇ ਨੇ ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰਬਿੰਦ, ਮਾਈ ਚਰਨ ਗੁਰ ਮੀਠੇ। ਅਗਰ ਕਿਸੇ ਫਿਜ਼ੀਕਲ ਨੂੰ ਸਮਝ ਲਿਆ, ਉਹਦੇ ਪੈਰ ਨੂੰ ਅਸੀਂ ਖਾ ਕੇ ਚੱਟ ਕੇ ਦੇਖਾਂਗੇ, ਉਹ ਮਿੱਠੇ ਨਹੀਂ ਹੋਣਗੇ। ਪਰ ਮਾਈ ਚਰਨ ਗੁਰ ਮੀਠੇ ਮੀਨਸ ਸਿੱਧੇ ਰਾਹ ਟੁਰਦੇ ਹਾਂ ਤਾਂ ਮੇਰੇ ਮਿੱਠੇ ਬੋਲ ਬਣਦੇ ਨੇ। ਉਹਨੂੰ ਕਹਿੰਦੇ ਨੇ ਮੀਠੇ ਹਰ ਗੁਣ ਗਾਓ। ਮਿੱਠੇ ਹੋ ਜਾਂਦੇ ਆ ਮਿੱਠੇ ਦੇ ਚਰਨ। ਅਸੀਂ ਰੀਠਾ ਸੁਣਿਆ ਹੋਇਆ, ਮਿੱਠੇ ਹੋ ਗਏ। ਗੁਰੂ ਨਾਨਕ ਸਾਹਿਬ ਤੁਹਾਡੇ ਬਾਰੇ ਸਾਖੀ ਸੁਣੀ ਹੋਈ ਹੈ, ਬੜੀ ਪ੍ਰਚਲਿਤ ਹੈ, ਤੁਸੀਂ ਕੌੜੇ ਰੀਠਿਆਂ ਥੱਲੇ ਬੈਠੇ ਤਾਂ ਮਿੱਠੇ ਹੋ ਗਏ। ਪ੍ਰਚਲਿਤ ਸਾਖੀ ਜੋ ਇਤਿਹਾਸ ਵਿੱਚ ਹੈ, ਮੈਂ ਉਹਦੀ ਸਾਂਝ ਕਰ ਰਿਹਾ, ਪਰ ਦਰਅਸਲ ਪ੍ਰਤੀਕ ਸਮਝਾਇਆ ਹੈ ਕਿ ਤੁਹਾਡੀ ਗੱਲ, ਤੁਹਾਡੇ ਨਕਸ਼ੇ ਕਦਮ, ਤੁਹਾਡੀ ਛੋਹ, ਤੁਹਾਡਾ ਮੈਸੇਜ ਜਿਸ ਹਿਰਦੇ ਮਨ ਨੂੰ ਮਿਲ ਜਾਂਦਾ ਹੈ ਨਾ, ਉਹਦੇ ਬੋਲ ਮਿੱਠੇ ਹੋ ਜਾਂਦੇ ਨੇ, ਵਰਨਾ ਕੌੜੇ ਬੋਲ। ਸਾਡੀ ਅਖਾਣ ਦੀ ਪੁਸਤਕ ਵਿੱਚ ਰੀਠੜਿਆਂ ਦਾ ਪ੍ਰਸ਼ਾਦ ਮਿਲਣਾ, ਭਾਵ ਮੈਂ ਬੜਾ ਐਕਸਪੈਕਟ ਕਰ ਰਿਹਾ ਸੀ ਕਿ ਮੈਂ ਇਹਦੇ ਕੋਲ ਜਾਵਾਂਗਾ, ਮੇਰੇ ਨਾਲ ਮਿੱਠਾ ਬੋਲੇਗਾ, ਪਰ ਅੱਗੋਂ ਮੇਰੇ ਨਾਲ ਕੌੜਾ ਬੋਲਿਆ। ਉਹ ਅਖਾਣ ਹੈ, ਮੈਨੂੰ ਅੱਗੋਂ ਨਾ ਕੌੜੇ ਬੋਲ ਦਾ ਰੀਠੜਿਆਂ ਦਾ ਪ੍ਰਸ਼ਾਦ ਮਿਲਿਆ। ਲੇਕਿਨ ਗੁਰੂ ਨਾਨਕ ਸਾਹਿਬ ਦੀ ਛੋਹ ਦੇ ਨਾਲ ਕੌੜੇ ਰੀਠੇ, ਕੌੜੇ ਬੋਲ ਮਿੱਠੇ ਹੋ ਜਾਂਦੇ ਹਨ। ਰੱਬ ਜੀ ਮਿੱਠੇ ਹਨ, ਰੱਬ ਜੀ ਦੇ ਮਿੱਠ ਬੋਲੜੇ ਵਾਲੀ ਬੋਲੀ ਸਮਝ ਆ ਜਾਂਦੀ ਹੈ, ਉਹ ਬੋਲੀ ਨੂੰ ਭਾਖਿਆ ਭਾਉ ਅਪਾਰ ਕਹਿੰਦੇ ਨੇ। ਪਿਆਰ ਦੀ ਬੋਲੀ, ਹਮਦਰਦੀ ਦੀ ਬੋਲੀ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਮੈਨੂੰ ਆਪਣੇ ਅੰਦਰ ਦੇ ਰੱਬ ਜੀ ਦੇ ਨਾਲ ਮਿਲਣ ਦੀ ਪ੍ਰੀਤ, ਜਿਗਿਆਸਾ, ਬਰਨਿੰਗ ਡਿਜ਼ਾਇਰ ਪੈਦਾ ਹੋ ਗਈ ਹੈ। ਬਰਨਿੰਗ ਡਿਜ਼ਾਇਰ ਨੂੰ ਪ੍ਰੀਤ ਕਹਿੰਦੇ ਨੇ। Gurbani ਅੰਦਰ ਪ੍ਰੀਤ ਦੀ ਡੈਫੀਨੇਸ਼ਨ ਬੜੀ ਸਿੰਪਲ ਜਿਹੀ ਦਿੱਤੀ ਹੋਈ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਪ੍ਰੀਤ, ਪ੍ਰੇਮ, ਪਿਆਰ, ਆਸ਼ਕੀ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਆਪਣੀ ਮੱਤ ਨੂੰ ਆਪਣੀ ਤਲੀ ਤੇ ਰੱਖ ਕੇ ਆ ਜਾ। ਮੀਨਸ ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਐ। ਬਸ ਇਹ ਸਿੱਖ ਲੈ। ਇਹ ਸਿੱਖਣ ਵਾਸਤੇ ਨਾ ਤੇਰੇ ਮਨ ਦਾ ਲੇਖਾ ਤੈਨੂੰ ਮਿਟਾਉਣਾ ਪਏਗਾ। ਮਨ ਦਾ ਲਿਖਿਆ ਹੋਇਆ ਮਸਤਕ ਭਾਗ ਮੰਦੇਰੇ ਵਾਲਾ ਲੇਖਾ ਮਿਟਾਉਣਾ ਪਏਗਾ।
ਇਸ ਸ਼ਬਦ ਨੂੰ ਬੜੇ ਧਿਆਨ ਨਾਲ ਸਮਝ ਲਈਏ। ਮਨ ਮੇਰਾ ਲੇਖੇ ਲਿਖਦਾ ਹੈ, ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਏ। ਇਹਦਾ ਮਤਲਬ ਕਾਇਆ ਅੰਦਰ ਪਾਪ ਪੁੰਨ ਦੋਇ ਪਾਈ, ਦੁਹੀ ਮਿਲ ਕੇ ਸ੍ਰਿਸ਼ਟ ਉਪਾਈ। ਮੇਰੀ ਨਵੀਂ ਸ੍ਰਿਸ਼ਟੀ ਪੈਦਾ ਹੁੰਦੀ ਹੈ ਸਬਜੈਕਟ ਟੂ ਮੇਰੀ ਕਾਇਆ ਦੇ ਅੰਦਰ ਪਾਪ ਪੁੰਨ ਦੋਨੋਂ ਨੇ, ਚੰਗੇ ਤੇ ਮੰਦੇ ਖਿਆਲ ਦੋਨੋਂ ਨੇ, ਦੋਨਾਂ ਦੇ ਨਾਲ ਮਿਲ ਕੇ ਮੈਂ ਆਪਣੀ ਸ੍ਰਿਸ਼ਟੀ ਬਣਾਈ ਹੋਈ ਹੈ। ਪਰ ਮੈਨੂੰ ਚੰਗੇ ਖਿਆਲਾਂ ਦੀ ਸ੍ਰਿਸ਼ਟੀ ਬਣਾਉਣੀ ਨਹੀਂ ਆਉਂਦੀ। ਚੰਗੇ ਖਿਆਲਾਂ ਦੀ ਸ੍ਰਿਸ਼ਟੀ ਬਣਾਉਣ ਵਾਸਤੇ ਮੈਨੂੰ ਸਤਿਗੁਰ ਦੇ ਦਰਿਆ ਵਿੱਚ ਨਹਾਉਣਾ ਹੈ। ਤੀਰਥ ਨਾਵਾਂ ਜੇ ਤਿਸ ਪਾਵਾਂ, ਵਿਣ ਪਾਣੇ ਕੇ ਨਾਇ ਕਰੀ। ਜੇ ਮੇਰੀ ਨਵੀਂ ਸ੍ਰਿਸ਼ਟੀ ਤੁਸੀਂ ਬਣਾਈ ਹੈ, ਜੇ ਤਿਸ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਤੁਹਾਡੀ ਮੱਤ ਬਗੈਰ ਮਿਲਣੀ ਨਹੀਂ ਸੀ। ਵਿਣ ਕਰਮਾ ਕੇ ਮਿਲੇ ਨਹੀਂ, ਮੱਤ ਵਿੱਚ ਰਤਨ ਜਵਾਹਰ ਮਾਣਿਕ ਦੀ ਤੁਸੀਂ ਮੇਰੀ ਨਵੀਂ ਸ੍ਰਿਸ਼ਟੀ ਬਣਾਤੀ ਹੈ। ਮੈਂ ਨਹਾਤਾ ਤੁਹਾਡੀ ਸ੍ਰਿਸ਼ਟੀ, ਤੁਹਾਡੇ ਦਰਿਆ ਚ ਆ ਕੇ, ਤੁਹਾਡੇ ਸਰੋਵਰ ਚ ਆ ਕੇ। ਐਨੀ ਹੈ ਤੀਰਥ ਨਾਵਾਂਗਾ ਜੇ ਰੱਬ ਜੀ ਨੂੰ ਭਾਵੇਗਾ, ਇਹ ਉਹਦੇ ਅਰਥ ਨਹੀਂ ਬਣ ਰਹੇ। ਜਦੋਂ ਅਸੀਂ ਨਮਰਤਾ ਨਾਲ ਸਤਿਗੁਰ ਦੀ ਮੱਤ ਨੂੰ ਸੁਣਦੇ ਹਾਂ ਨਾ, ਉਹਨੂੰ ਕਹਿੰਦੇ ਨੇ ਜੋ ਦੀਸੈ ਗੁਰ ਸਿੱਖੜਾ, ਜੋ ਜੋ ਸਿੱਖਿਆ ਆਪ ਮੇਰੇ ਕੋ ਦੇਂਗੇ, ਮੈਂ ਨਮਰਤਾ ਸੇ ਮਾਨਨੇ ਕੋ ਤਿਆਰ ਹੂੰ। ਜੋ ਦੀਸੈ ਗੁਰ ਸਿੱਖੜਾ ਤਿਸ ਨੀਮ ਨੀਮ ਲਾਗੋਂ, ਬਿਨਾਂ ਚਤਰਾਈ ਚਲਾਕੀ ਤੋਂ, ਬਿਨਾਂ ਹੈਸੀਟੇਟ ਕੀਤਿਆਂ, without any hurdle, without any ਸ਼ੱਕ ਸ਼ੁਬਾ, आपकी बात मानने को तैयार हूँ। ਤਿਸ ਨਿਮ ਨਿਮ ਲਾਗੋਂ ਪਾਏ ਜਿਉ, मैं उस रास्ते पर चलने को तैयार हूँ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਮੇਰੀ ਪ੍ਰੀਤ ਹੈ, ਮੈਂ ਪ੍ਰੀਤ ਵਾਸਤੇ ਨਾ ਆਪਣੀ ਮੱਤ ਲੋ ਜੀ ਰੱਖ। ਪ੍ਰੀਤ ਦੀ ਨਿਸ਼ਾਨੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਤੈਰ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਹੁਣ ਅੱਗੇ ਕਹਿੰਦੇ ਨੇ ਪਾਏ ਲੱਗੋ ਮੋਇ ਕਰੋ ਬੇਨਤੀ, ਕੋ ਸੰਤ ਮਿਲੇ ਵਡਭਾਗੀ। ਮੇਰੇ ਅੰਦਰ ਰੱਬ ਜੀ ਰਹਿੰਦੇ ਨੇ, ਉਹ ਮੇਰੇ ਵੱਡੇ ਭਾਗ ਬਣਾਉਂਦੇ ਨੇ। ਸ਼ਬਦ ਦੇ ਵਿੱਚ ਜਿਹੜੇ ਬਰੀਕ ਪੁਆਇੰਟ ਹੁੰਦੇ ਨੇ ਨਾ, ਉਹ ਪੁਆਇੰਟਸ ਨੂੰ ਗੁਰੂ ਸਾਹਿਬ ਰਹਾਓ ਅਤੇ ਆਖਰੀ ਪੰਕਤੀ ਨਾਲ ਖੋਲ ਦਿੰਦੇ ਨੇ। ਕਹਿੰਦੇ ਨੇ ਮਿਟਿਓ ਅੰਧੇਰ ਮਿਲਤ ਹਰ ਨਾਨਕ। ਉੱਥੇ ਕਰੇ ਕੋ ਸੰਤ ਮਿਲੇ, ਸੰਤ ਦੇ ਤੱਤੇ ਨੂੰ ਔਂਕੜ ਹੈ, ਵਿਜ਼ਡਮ, ਤਤ ਗਿਆਨ, ਸਤਿਗੁਰ। ਅਖੀਰ ਤੇ ਕਹਿ ਰਹੇ ਨੇ ਮਿਟਿਓ ਅੰਧੇਰ ਮਿਲਤ ਹਰ ਨਾਨਕ। ਹੁਣ ਤਾਂ ਨਹੀਂ ਨਾ ਕੋਈ ਵਿਚਕਾਰਲਾ ਸੰਤ ਮਿਲਾ ਰਿਹਾ, ਉੱਤੇ ਇੱਕ ਡਿਮਾਂਡ ਕਰ ਰਹੇ ਸਨ। ਲਫ਼ਜ਼ਾਂ ਨਾਲ ਭੁਲੇਖਾ ਲੱਗ ਸਕਦਾ ਹੈ, ਪਰ ਲਫ਼ਜ਼ਾਂ ਦੀ ਗਹਿਰਾਈ ਪਿੱਛੇ ਲਫ਼ਜ਼ਾਂ ਦੇ ਭਾਵ ਅਰਥ ਨੂੰ ਹਿਡਨ ਮੈਸੇਜ ਜਿਹੜਾ ਉੱਥੇ ਤੱਕ ਪਹੁੰਚਣਾ ਸਾਡਾ ਫਰਜ਼ ਹੈ।
ਜੇ ਉੱਥੇ ਤੱਕ ਨਹੀਂ ਪਹੁੰਚੇ ਨਾ, ਗੜਬੜ ਹੋ ਜਾਏਗੀ। ਜੇਕਰ ਅਸੀਂ ਬਾਣੀ ਪੜਾਂਗੇ, ਉਸ ਵਿੱਚ ਆਏਗਾ ਸਿੱਧੇ ਸਿੱਧੇ ਲਫ਼ਜ਼, ਇੰਜ ਸਿੱਧੇ ਪੜ੍ਹ ਜਾਂਗੇ ਨਾ ਔਰ ਭਾਵ ਅਰਥ ਨਹੀਂ ਸਮਝਾਂਗੇ ਤਾਂ ਆਏਗਾ ਉਠ ਫਰੀਦਾ ਉਜੂ ਸਾਜ, ਸਾਨੂੰ ਉਜੂ ਸਾਜ ਨਹੀਂ ਚਾਹੀਦੇ। ਸੁਬਾ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕਾ ਪੁਤਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੀਜੈ ਕਾਇ, ਕੁੰਨੇ ਹੇਠ ਤੇ ਲਾਈਏ, ਪਕੜ ਕੇ ਕੁੰਨੀ ਹੇਠਾਂ ਉਹਦਾ ਸਿਰ ਪਕੜ ਕੇ ਸਾੜ ਦਈਏ। ਨਹੀਂ ਸਾਧ ਸੰਗਤ ਜੀ, ਭਾਵ ਅਰਥਾਂ ਤੱਕ ਜਾਣਾ ਸਾਡਾ ਫਰਜ਼ ਹੈ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ, ਆਸਤਾ ਆਸਤਾ ਪੜਾ ਕਰਨਾ, ਛੇਤੀ ਛੇਤੀ ਨਾ ਪੜਿਆ ਕਰ। ਤੈਨੂੰ ਸਿਰਫ ਨਿਤਨੇਮ ਕਰਨਾ ਤੇ ਬਹੁਤ ਅੱਛੀ ਗੱਲ ਹੈ, ਪਰ ਤੈਨੂੰ ਇਹ ਭੁਲੇਖਾ ਪੈ ਗਿਆ ਸਿਰਫ ਨਿਤਨੇਮ ਕਰ ਲਿਆ, ਰੱਬ ਜੀ ਦਾ ਉਲਾਂਭਾ ਲਾ ਦਿੱਤਾ, ਚਲੋ। ਨਹੀਂ, ਨਿਤਨੇਮ ਕਰਨਾ ਹੈ ਔਰ ਸਮਝ ਸਮਝ ਕੇ ਆਸਤਾ ਆਸਤਾ ਕਰਨਾ ਹੈ। ਮੈਨੂੰ ਬਚਪਨ ਦਾ ਯਾਦ ਹੈ, ਪਹਿਲਾਂ ਮੈਂ ਨਿਤਨੇਮ ਵੀਹ ਮਿੰਟ ਕਰਦਾ ਸੀ, ਫਿਰ ਉਹਨਾਂ ਨੇ ਕਿਹਾ ਇਹ ਵਾਲੀ ਬਾਣੀ ਪੜ੍ਹਨੀ ਚਾਹੀਦੀ, ਆਸਤਾ ਆਸਤਾ ਮੈਂ ਚਾਲੀ ਮਿੰਟ ਹੋ ਗਿਆ, ਆਸਤਾ ਆਸਤਾ ਮੇਰਾ ਨਿਤਨੇਮ ਡੇਢ ਘੰਟੇ ਦਾ ਹੋ ਗਿਆ, ਫਿਰ ਮੈਨੂੰ ਸਾਰਾ ਜ਼ਬਾਨੀ ਯਾਦ ਹੋ ਗਿਆ, ਫਿਰ ਮੈਂ ਨਹਾਉਂਦਿਆਂ ਧੋਂਦਿਆਂ ਉੱਠਦਿਆਂ ਬੈਠਦਿਆਂ ਤਿਆਰ ਹੁੰਦਿਆਂ ਕਰਨ ਲੱਗ ਪਿਆ, ਆਸਤਾ ਆਸਤਾ ਮੇਰਾ ਨਿਤਨੇਮ ਡੇਢ ਘੰਟੇ ਤੋਂ ਉਹੀਓ ਵਾਲਾ ਮੈਂ ਛੇਤੀ ਛੇਤੀ ਪੜ੍ਹਨ ਲੱਗ ਪਿਆ, ਚਾਲੀ ਮਿੰਟ ਹੋ ਗਿਆ, ਫਿਰ ਹੋਰ ਸਪੀਡ ਨਾਲ ਕਰਨ ਲੱਗ ਪਿਆ, ਪੱਚੀ ਮਿੰਟ ਹੋ ਗਿਆ। ਘਟਾਈ ਦਾ। ਗੁਰੂ ਸਾਹਿਬ ਕਹਿੰਦੇ ਨੇ ਨਿਤਨੇਮ ਦੀ ਆਦਤ ਪਾ ਤੇ ਆਪਣੇ ਦਿਨ ਵਿੱਚ ਨਾ ਵੀਹ ਪੱਚੀ ਚਾਲੀ ਮਿੰਟ ਕਰਦਾ, ਹੁਣ ਉਹਨੂੰ ਚੌਵੀ ਆਵਰਸ ਐਕਸਪੈਂਡ ਕਰ। ਫਿਰ ਚੜ੍ਹੇ ਦਿਵਸ gurbani ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਤੇ ਆਵੇ, ਹਰ ਵੇਲੇ ਜੁੜਨਾ। ਸਵੇਰੇ ਇੱਕ ਵਾਰੀ ਕਰ ਲਿਆ ਬਸ, ਭੁਲੇਖਾ। ਸਵੇਰੇ ਇੱਕ ਵਾਰੀ ਕਰਨਾ ਬਹੁਤ ਅੱਛੀ ਗੱਲ ਹੈ, ਪਰ ਸਾਰਾ ਦਿਨ ਇਹਨੂੰ ਜੀ ਨਾ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, gurbani ਬਣੀ ਹੈ, ਬਣ ਨਾ। ਤੂੰ ਦਿਹਾੜੀ ਤਾਂ ਕਿਸੇ ਹੋਰ ਬਿਜ਼ਨਸਮੈਨ ਬਣ ਜਾਂਦਾ ਹੈ, ਜਾਂ ਕੁਝ ਹੋਰ ਨੌਕਰੀ ਪੇਸ਼ਾ ਬਣ ਜਾਂਦਾ ਹੈ, ਜਾਂ ਕੁਝ ਹੋਰ ਬਣ ਜਾਂਦਾ, ਜਾਂ ਕੁਝ ਹੋਰ ਬਣ ਜਾਂਦਾ, ਸਾਰਾ ਦਿਨ gurbani ਬਣੀ ਹੈ। ਜੀਵਨ ਜਾਚ ਸਿੱਖ। ਉਹ ਜੀਵਨ ਜਾਚ ਸਿੱਖਣ ਵਾਸਤੇ ਨਾ ਗੁਰੂ ਪਾਤਸ਼ਾਹ ਨੂੰ ਪੁੱਛਦੇ ਆ, ਮੈਂ ਨਾ ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। जो लोभी है, लालची है, उनको भगवान भूल गया है। ਹੁਣ ਹੋਇਆ ਕੀ? ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਹੋਏ ਮਨਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ये मंदे भाग हैं कि तू अपने मन की बातें मानता रहता है, तेरे मन को अक्ल नहीं है। ਸਾਧ ਸੰਗਤ ਜੀ, ਹੁਣ ਮੰਦੇ ਭਾਗ ਦੀ ਨਿਸ਼ਾਨੀ ਇਹ ਨਹੀਂ ਹੈ ਕਿ ਮੇਰਾ ਬਿਜ਼ਨਸ ਡਾਊਨ ਹੋ ਗਿਆ, ਮੰਦੇ ਭਾਗ ਦੀ ਨਿਸ਼ਾਨੀ ਨਹੀਂ ਹੈ ਕਿ ਮੇਰੇ ਘਰ ਪੁੱਤਰ ਨਹੀਂ ਹੈ, ਮੰਦੇ ਭਾਗ ਦੀ ਨਿਸ਼ਾਨੀ ਨਹੀਂ ਹੈ ਕਿ ਮੇਰੀ ਕਾਰ ਦਾ ਐਕਸੀਡੈਂਟ ਹੋ ਗਿਆ, ਮੰਦੇ ਭਾਗ ਦੀ ਨਿਸ਼ਾਨੀ ਨਹੀਂ ਹੈ ਕਿ ਸਾਡਾ ਸਟਾਕ ਮਾਰਕੀਟ 'ਚ ਕੁਝ ਡਾਊਨ ਹੋ ਗਿਆ। ਮੰਦੇ ਭਾਗ ਦੀ ਨਿਸ਼ਾਨੀ ਹੈ ਕਿ ਮੈਂ ਮਨਮੁਖ ਹਾਂ, ਮੈਂ ਮਨ ਦੀ ਗੱਲ ਮੰਨਦਾ, as per Gurbani, not out of Gurbani.
ਓਏ ਮਨਮੁਖ ਮੂੜ ਅਗਿਆਨੀ ਕਹੀਐ ਤਿਨ ਮਸਤਕ ਭਾਗ ਮੰਦੇਰਾ। ਹੁਣ ਅੱਗੇ ਕਹਿੰਦੇ ਨੇ ਵਿਵੇਕ ਬੁੱਧ ਸਤਿਗੁਰ ਤੇ ਪਾਈ, ਵਿਵੇਕ ਬੁੱਧ ਸਤਿਗੁਰ ਦੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ, ਜਨ ਨਾਨਕ ਨਾਮ ਗੁਰ ਤੇ ਪਾਇਆ। ਸਤਿਗੁਰ ਦੀ ਮੱਤ ਲਈ, ਰੱਬ ਜੀ ਦੀ ਨਿਰੰਤਰ ਯਾਦ ਦਾ ਸੁਣਿਆ ਸਮਝਿਆ। ਜਨ ਨਾਨਕ ਨਾਮ ਗੁਰ ਤੇ ਪਾਇਆ, ਧੁਰ ਮਸਤਕ ਆਪਣੇ ਮੱਥੇ ਤੇ, ਆਪਣੇ ਥਾਟ ਪ੍ਰੋਸੈਸ ਦੀ ਜੜ ਤੱਕ, ਉਹਨੂੰ ਧੁਰ ਕਹਿੰਦੇ ਨੇ, ਧੁਰੇ ਤੱਕ, ਡੈਪਥ ਤੱਕ, ਮਸਤਕ ਭਾਗ ਲਿਖੇਰਾ। ਪਹਿਲਾਂ ਮਸਤਕ ਭਾਗ ਮੰਦੇਰਾ ਸਮਝਿਆ, ਫਿਰ ਮਸਤਕ ਭਾਗ ਚੰਗੇਰਾ ਲਿਖਣ ਦਾ ਮਨ ਬਣਾਇਆ, ਫਿਰ ਮਸਤਕ ਭਾਗ ਚੰਗੇਰਾ ਲਿਖੇਰਾ ਲਿਖਣ ਦੀ ਸਤਿਗੁਰ ਕੋਲੋਂ ਮੱਤ ਲਈ। इसका मतलब क्लियर है, हम अपने माथे भाग आप लिखते हैं, डिपेंड करता है क्या लिखते हैं। ਹੁਣ ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਸਹੀ ਵਾਲੀ ਸਿੱਖਿਆ ਸੁਣ ਲੈ, ਉਹ ਅੰਦਰ ਲਿਖੀ ਹੋਈ ਹੈ, ਨਾਨਕ ਲਿਖਿਆ ਨਾਲ, ਉਹ ਸਿੱਖਿਆ ਸੁਣ ਲੈ, ਉਹਦੇ ਨਾਲ ਤੈਨੂੰ ਲੇਖਾ ਲਿਖਣਾ ਆ ਜਾਏਗਾ। ਤੂੰ ਮਨ ਦੇ ਲੇਖੇ ਲਿਖਦਾ ਹੈ, ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰਾ ਸਿਰ ਰਿਹਾ। ਜਿੱਥੇ ਜਿੱਥੇ ਜਾਣਾ ਤੈਨੂੰ ਲੇਖਾ ਦੇਣਾ ਪੈਂਦਾ। ਕੋਈ ਜ਼ਰਾ ਸਾ ਕੁਝ ਕਰ ਦੇ ਤੇਰੇ ਕੋ ਕ੍ਰੋਧ ਚੜ ਜਾਂਦਾ ਹੈ। ਕ੍ਰੋਧ ਜਮ ਦੇ ਅੱਗੇ ਲੇਖਾ ਦੇਣਾ ਪੈ ਗਿਆ। ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਿਹਾ ਜਾਏ। ਕ੍ਰੋਧ, ਕਿੱਥੇ ਕੁਝ ਦੇਖਿਆ ਲੋਭ ਹੋ ਗਿਆ, ਇਹ ਮੇਰਾ ਹੋਣਾ ਚਾਹੀਏ। ਲਬ ਹੋ ਗਿਆ, ये जो तुम्हारा है ये भी मेरा होना चाहिए और सारी दुनिया का सब मेरा होना चाहिए। ਇਹਨੂੰ ਕਹਿੰਦੇ ਲਬ ਅਤੇ ਲੋਭ। ਲਬ ਮਤਲਬ तुम्हारा जो कुछ है वो मेरे को मिल जाए, ਲੋਭ ਹੁੰਦਾ ਹੈ ਸਾਰੀ ਦੁਨੀਆ का सब कुछ मेरे को मिल जाए, ਮੇਰਾ ਢਿੱਡ ਨਹੀਂ ਰੱਜਦਾ। ਤ੍ਰਿਸ਼ਨਾ, ਲਬ, ਲੋਭ, ਅਹੰਕਾਰ ਕੀ ਮਾਤੀ। ਇਹ ਸਾਰਾ ਜਦੋਂ ਹੋ ਜਾਂਦਾ ਹੈ, ਇਹ ਸਾਰੇ ਥਾਂ ਥਾਂ ਤੇ ਜਮ ਮੈਨੂੰ ਸਤਾਉਂਦੇ ਨੇ। ਜਮਾ ਦਾ ਲੇਖਾ, ਜਮਾ ਦਾ ਲੇਖਾ ਨਹੀਂ ਦੇਣਾ ਪੈਂਦਾ ਜੇ ਸਤਿਗੁਰ ਦੀ ਮੱਤ ਲੈ ਲਈਏ ਤਾਂ। ਗੁਰੂ ਪਾਤਸ਼ਾਹ ਕਹਿੰਦੇ ਨੇ ਜਿਸ ਕੀ ਸੇਵਾ ਕੀਤੀ ਫਿਰ ਲੇਖਾ ਮੰਗੀਏ, ਮੀਨਸ ਜਿਸਕੀ ਮਾਨ ਕਰ ਚਲੋ तो फिर तुमको लेखा देना पड़े। ਸੇਵਾ ਦਾ ਮਤਲਬ ਮਾਨ ਕੇ ਚੱਲਣਾ। ਇੱਕ ਤਾਂ ਸੇਵਾ ਅਸੀਂ ਕਰਦੇ ਨਾ, ਗੁਰਦੁਆਰੇ ਆਏ, ਦਰੀਆਂ ਝਾੜੀਆਂ, ਲੰਗਰ ਪਕਾਇਆ, ਫੁਲਕੇ ਪਕਾਏ, ਸੰਗਤਾਂ ਨੂੰ ਵਰਤਾਏ, ਜੋੜੇ ਰੱਖੇ, ਇਹ ਸੇਵਾ ਨਾ। ਇੱਕ ਇੱਕ ਸੇਵਾ ਹੈ ਪ੍ਰਬੰਧਕ ਆਉਂਦੇ ਨੇ, ਗੁਰਦੁਆਰੇ ਦਾ ਪ੍ਰਬੰਧ ਕਰਦੇ ਨੇ, ਇਹ ਸੇਵਾ ਹੈ। ਸਾਧ ਸੰਗਤ ਜੀ, ਇਹ ਜਿਹੜੀ ਸਾਰੀ ਸੇਵਾ ਹੈ ਮੁਬਾਰਕ ਹੈ, ਕਿਉਂਕਿ ਇਹ ਕਰਦੇ ਹੋਏ ਸਤਿਗੁਰ ਦੀ ਗੱਲ ਸੁਣਨੀ ਹੈ।
ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਮਨ ਮੰਨੇ ਮੀਨਸ ਜੋ ਸਤਿਗੁਰ ਜੀ कहते हैं अगर उसको मान। जहां ਸਤਿਗੁਰ ਕਾ ਮਨ ਮੰਨਿਆ, ਜੋ ਸਤਿਗੁਰ ਜੀ ਨੇ ਕਹਾ ਅਗਰ ਉਸਕੋ ਮਾਨਾ, ਤਾਂ ਪਾਪ ਕਸੰਬਲ ਭੰਨੇ, ਭੈੜੇ ਖਿਆਲ ਭੈੜੀਆਂ ਆਦਤਾਂ ਗਈਆਂ। इसका मतलब सेवा का मतलब निकला ਹਰ ਸੇਵਾ ਕਰੋ ਸਫਲ ਗੁਰ ਦਰਸ਼ਨ ਕੀ। ਜੇ ਆ ਜਾਏਗਾ ਗੁਰ ਕੀ ਸੇਵਾ ਕਰੋ ਦਿਨ ਰਾਤ, ਫਿਰ ਕਿਵੇਂ ਕਰਾਂਗੇ? ਮੈਂ ਤੇ ਸੇਵਾ ਦਾ ਮੈਂ ਨਾ ਸਿਰਫ ਡਾਲਾ ਚੜਾਉਣਾ ਰੱਖਿਆ ਹੋਇਆ, ਮੈਂ ਤੇ ਸੇਵਾ ਦਾ ਮਤਲਬ ਸਿਰਫ ਫੁਲਕੇ ਪਕਾਉਣਾ ਰੱਖਿਆ ਹੋਇਆ। ਸਾਧ ਸੰਗਤ, ਉਹ ਤੇ ਸੇਵਾ ਸਾਡੀ ਲੈਂਗੁਏਜ ਹੈ, ਉਹ ਤੇ ਅਸੀਂ ਕਰਨੀ ਹੈ, ਕਰਦੇ ਹੀ ਹਾਂ, ਮੁਬਾਰਕ ਹੈ। ਲੇਕਿਨ ਗੁਰਮਤ ਅਨੁਸਾਰ ਸੇਵਾ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਉਹ ਵਾਲੀ ਜਦੋਂ ਕਰੋ ਜੋ ਗੁਰੂ कहता है, अगर उसको दिन रात मानो, ट्वेंटी फोर आवर्स मानो, ਪਤਾ ਕੀ ਹੁੰਦਾ ਹੈ? ਸੁਖ ਸਹਿਜ ਮਨ ਆਵੇ ਸ਼ਾਂਤ, ਚੈਨ ਆ ਜਾਂਦਾ, ਸੁਖੀ ਹੋ ਜਾਂਦਾ। ਇੰਜ ਭਾਗ ਬਣਾਉਂਦੇ ਆ, ਸੁਖੀ ਹੋ ਜਾਂਦੇ ਆ। ਨਹੀਂ ਤਾਂ ਕੂੜਿਆਰ ਰਹਿੰਦੇ ਆ, ਉਹਨੂੰ ਕਹਿੰਦੇ ਨੇ ਸਚਿਆਰ ਸਿੱਖ ਬੈਠੇ ਸਤ ਕੂੜਿਆਰ ਕੂੜਿਆਰੀ ਜਾਏ ਰਲੇ। ਕੂੜਿਆਰ ਕੂੜਿਆਰੀਆਂ 'ਚ ਜਾ ਕੇ ਕਿਉਂ ਰਲ ਜਾਂਦੇ ਨੇ? ਸਤਿਗੁਰ ਕੋਲ ਕਿਉਂ ਨਹੀਂ ਬਹਿਣਾ ਚਾਹੁੰਦੇ ਨੇ? ਕਿਉਂਕਿ ਉਹ ਭਾਗ ਬਣਾਉਣਾ ਨਹੀਂ ਚਾਹੁੰਦੇ। ਉਹ ਮਸਤਕ ਭਾਗ ਮੰਦੇਰੇ ਬੈਡ ਹੈਬਿਟਸ ਦੇ ਨਾਲ they are happy. ਉਹ ਕੀ ਕਰਦੇ ਨੇ? ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਸਤ ਗੁਰ ਪਾਸ। ਪੱਥਰ ਦਿਲ ਹੋ ਗਏ ਨੇ, ਕਰੂਅਲ ਹੋ ਗਏ ਨੇ, ਆਪਣੀਆਂ ਬੈਡ ਹੈਬਿਟਸ ਦੇ ਨਾਲ ਸਭ ਨੂੰ ਦੁਖੀ ਕਰਕੇ ਪੱਥਰ ਹਿਰਦਾ ਹੋ ਗਿਆ ਹੈ। ਕਿਉਂ? ਉਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਓਏ ਵਲ ਛਲ ਕਰ ਚਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਸਚਿਆਰ ਸਿੱਖ ਬੈਠੇ ਸਤ ਗੁਰ ਪਾਸ, ਸਚਿਆਰ ਸਿੱਖ ਬੈਠੇ ਸਤ।
ਜੋ ਸੱਚਾ ਬਣਨਾ ਚਾਹੁੰਦਾ ਹੈ, ਉਹ ਸਤਿਗੁਰ ਦੇ ਨੇੜੇ ਬਹਿੰਦਾ ਹੈ। ਜੋ ਆਪਣੇ ਮਸਤਕ ਭਾਗ ਮੰਦੇਰੇ ਬੈਡ ਹੈਬਿਟਸ ਦੇ ਕਿਲਵਿਖ ਕੱਟਣਾ ਚਾਹੁੰਦਾ ਹੈ, ਉਹ ਸਤਿਗੁਰ ਕੋਲ ਬਹਿੰਦਾ ਹੈ। ਜੋ ਕੂੜਿਆਰ ਹੈ, ਉਹ ਸਤਿਗੁਰ ਕੋਲ ਬਹਿਣਾ ਪਸੰਦ ਨਹੀਂ ਕਰਦਾ। That's why people ਸੇ, ਓਏ ਨਮਰਤਾ ਇਤਨੀ ਨਹੀਂ ਮੇਰੇ ਕੋ ਪਸੰਦ, ये नहीं हमारे घर में चलती, I don't like ਨਮਰਤਾ, ਕਿ ਹਰ ਵੇਲੇ ਨਮਰਤਾ ਰੱਖੋ, ਅਗਲਾ तो ਸਿਰ ਪੇ ਹੀ ਚੜ੍ਹ ਜਾਏਗਾ। ਹਰ ਵੇਲੇ ਮਿੱਠਾ ਬੋਲਦੇ ਰਹੋ, ਉਹ ਮੇਰੀ ਵੀਕਨੈਸ ਦਾ ਮਿਸਯੂਜ਼ ਕਰ ਜਾਏਗਾ। ਇਸ ਤਰ੍ਹਾਂ ਅਸੀਂ ਗੋਡਲੀ ਕੁਆਲਿਟੀਜ਼, ਸਹਿਜ, ਸਬਰ, ਸੰਤੋਖ ਛੱਡਦੇ ਜਾਂਦੇ ਹਾਂ। ਕੂੜਿਆਰ ਕੂੜਿਆਰੀ ਜਾਇ ਰਲੇ, ਬਟ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਸ ਕੀ ਸੇਵਾ ਕੀਤੀ ਫਿਰ ਲੇਖਾ ਮੰਗੀਐ। ਸੇਵਾ ਕਿਹਦੀ ਕੀਤੀ? ਮਨ ਦੀ। ਮਨ ਜਮਾਂ ਦੀ ਮੱਤ ਦਿੰਦਾ ਹੈ। ਜਮਾਂ ਦੀ ਮੱਤ ਨੂੰ ਫੋਲੋ ਕਰਨਾ, ਡੀਮਨਸ ਥਾਟ को ਫੋਲੋ ਕਰਨਾ, बैड हैबिट्स को पाप कहते हैं, बैड हैबिट्स को किलविख कहते हैं, ਮੰਦੇ ਖਿਆਲ, ਬੈਡ ਥਾਟ ਪ੍ਰੋਸੈਸ। ਲੇਖਾ ਮੰਗੀਏ ਸਾ ਸੇਵਾ ਔਖੀ ਹੋਈ। Now it makes your life miserable. ਤੇਰੀ ਜੀਵਨ ਦੀ ਸ਼ੈਲੀ, ਤੇਰਾ ਸਭ ਕੁਝ ਅਪਸੈਟ ਕਰ ਦਿੰਦਾ ਹੈ, ਔਖਾ ਕਰ ਦਿੰਦਾ ਹੈ। ਰੱਬ ਜੀ ਦਾ ਰਸਤਾ ਤੇ ਬਹੁਤ ਸੌਖਾ ਹੈ। ਜਿਸ ਕੀ ਸੇਵਾ ਕੀਤੀ ਫਿਰ ਲੇਖਾ ਮੰਗੀਏ ਸਾ ਸੇਵਾ ਔਖੀ ਹੋਈ। ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੈ ਨਾ ਕੋਈ। ਫਿਰ ਜਮ ਕਾ ਲੇਖਾ ਨਹੀਂ ਪੈਂਦਾ। ਧਰਮ ਰਾਏ ਦਰ ਕਾਗਦ ਫਾੜੇ, ਜਨ ਨਾਨਕ ਲੇਖਾ ਸਮਝਾ। ਮਨੂੰ ਲੇਖਾ ਸਮਝ ਆ ਗਿਆ कि कैसे कहीं पर कोई छोटी सी गलती करता है और उसकी गलती की सजा अपने आप को देने के लिए मैं अपने लिए बारबेक्यू की सीखें लगा के और सड़ता रहता हूं, तपता रहता हूं। ए लेखा समझ आ गया, गलती तुम करो और दुखी हम होए। जाओ, मेरे सतगुरु ने मेरे को सिखा दिया। ਸਿੰਪਲ ਇੱਕ ਫੰਡਾ। ਮੇਰੇ ਨਾਨੀ ਜੀ ਮੈਨੂੰ ਕਹਿੰਦੇ ਨੇ ਬਚਪਨ ਵਿੱਚ, ਇੱਕ ਕੱਚ ਦਾ ਗਲਾਸ ਹੈ, ਕੰਪਨੀ ਨੂੰ ਹੀ ਪਤਾ ਹੈ, ਮੈਨੂੰ ਹੀ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ, ਇੱਕ ਦਿਨ ਇਹ ਜ਼ਰੂਰ ਟੁੱਟੇਗਾ। ਪਰ ਮੇਰੇ ਕੋਲੋਂ ਟੁੱਟੇ, ਨੌਕਰਾਣੀ ਕੋਲੋਂ ਟੁੱਟੇ, ਨੂੰਹ ਕੋਲੋਂ ਟੁੱਟੇ, ਕਿਸੇ ਕੋਲੋਂ ਵੀ ਟੁੱਟੇ, ਇਸ ਗਲਾਸ ਦੇ ਟੁੱਟਣ ਤੇ ਔਖੇ ਹੋਣ ਦੀ ਕੀ ਲੋੜ ਹੈ? ਬਸ ਛੇ ਬੰਦੇ ਇਸ ਘਰ ਦੇ ਨੇ, ਛੇ ਦੇ ਛੇ ਇਸ ਗਲਾਸ ਵਿੱਚ ਪਾਣੀ ਪੀਂਦੇ ਨੇ, ਮੈਂ ਕਿਉਂ ਨੌਕਰਾਣੀ ਨਾਲ ਜਾਂ ਬੱਚੇ ਦੇ ਨਾਲ ਔਖੀ ਹੋਵਾਂ? ਤੋੜਦੀ ਆ ਨਾ, ਉਹ ਇੱਕ ਇੱਕ ਗਲਾਸ ਔਰ ਇੱਕ ਇੱਕ ਕਰੋਕਰੀ ਰੋਜ਼ ਤੋੜਦੀ ਰਹੇਗੀ। ਮੈਂ ਲੇਖਾ ਹੰਕਾਰ ਦਾ, ਕ੍ਰੋਧ ਦਾ ਆਪਣੇ ਸਿਰੇ ਸਜ਼ਾ ਦਿੰਦਾ ਰਵਾਂ, ਦਿੰਦੀ ਰਵਾਂ। ਛੁੱਟ ਗਏ, ਟੁੱਟ ਗਿਆ, ਕੋਈ ਬਾਤ ਨਹੀਂ। ਲੇਖਾ ਜਨ ਨਾਨਕ ਲੇਖਾ ਸਮਝਾ।